ਇਟਲੀ ਆਈ PM ਮੈਲੋਨੀ ਦੀ ਖੂਬਸੂਰਤੀ ਦੇ ਇਸ ਤਰੀਕੇ ਦੇ ਨਾਲ ਦੀਵਾਨੇ ਹੋ ਚੁੱਕੇ ਨੇ ਟਰੰਪ। ਜੀ ਹਾਂ, ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਮਿਸਰ ਦੇ ਵਿੱਚ ਗਾਜ਼ਾ ਸੰਮੇਲਨ ਦੇ ਵਿੱਚ ਵਿਸ਼ਵ ਨੇਤਾਵਾਂ ਨੂੰ ਸੰਬੋਧਨ ਕਰਦੇ ਹੋਏ ਇਟਲੀ ਦੇ ਪ੍ਰਧਾਨ ਮੰਤਰੀ ਨੂੰ ਸੁੰਦਰ ਔਰਤ ਕਿਹਾ, ਜਿਸ ਦੇ ਨਾਲ ਵਿਵਾਦ ਪੈਦਾ ਹੋ ਚੁੱਕਿਆ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ ਇਸ ਦਾ ਮੁੱਦਾ ਬਣ ਚੁੱਕਿਆ ਹੈ। ਟਰੰਪ ਨੇ ਕਿਹਾ ਹੈਗਾ ਕਿ ਅਮਰੀਕਾ ਦੇ ਵਿੱਚ ਇੱਕ ਔਰਤ ਨੂੰ ਸੁੰਦਰ ਕਹਿਣਾ ਇੱਕ ਰਾਜਨੀਤਿਕ ਕਰੀਅਰ ਦਾ ਅੰਤ ਹੈ। ਉਹਨਾਂ ਨੇ ਕਿਹਾ ਹੈਗਾ ਕਿ ਇਹ ਜਾਣਨ ਦੇ ਬਾਵਜੂਦ ਉਹ ਇੱਕ ਮੌਕਾ ਲੈਣਗੇ ਅਤੇ ਮੈਲੋਨੀ ਨੂੰ ਸੁੰਦਰ ਕਹਿਣਗੇ। ਦੱਸ ਦਈਏ ਕਿ ਮਿਸਰ ਦੇ ਸ਼ਰਮ ਅਲ ਸ਼ੇਖ ਦੇ ਵਿੱਚ ਗਾਜ਼ਾ ਸੰਮੇਲਨ ਦੇ ਵਿੱਚ ਉਨਾਸੀ ਸਾਲਾ ਟਰੰਪ ਅਠਤਾਲੀ ਸਾਲਾ ਮੈਲੋਨੀ ਦੇ ਉੱਤੇ ਟਿੱਪਣੀ ਕਰ ਰਹੇ ਸਨ, ਜਦੋਂ ਕਿ ਉਹ ਦੂਜੇ ਨੇਤਾਵਾਂ ਦੇ ਨਾਲ ਉਹਨਾਂ ਦੇ ਪਿੱਛੇ ਜੋ ਕਿ ਮੁਸਕਰਾ ਰਹੀ ਸੀਗੀ। ਇਸ ਸੰਮੇਲਨ ਦੇ ਵਿੱਚ ਪੱਚੀ ਤੋਂ ਵੱਧ ਦੇਸ਼ਾਂ ਅਤੇ ਅੰਤਰਰਾਸ਼ਟਰੀ ਸੰਗਠਨਾਂ ਦੇ ਨੇਤਾਵਾਂ ਨੇ ਹਿੱਸਾ ਲਿਆ। ਸੰਮੇਲਨ ਦੇ ਵਿੱਚ ਹਿੱਸਾ ਲੈਣ ਲਈ ਟਰੰਪ ਨੇ ਪਿੱਛੇ ਸਟੇਜ ਦੇ ਉੱਤੇ ਇਕੱਠੇ ਹੋਏ ਤੀਹ ਨੇਤਾਵਾਂ ਦੇ ਵਿੱਚੋਂ ਮੈਲੋਨੀ ਇਕਲੌਤੀ ਔਰਤ ਸੀਗੀ। ਤਾਂ ਟਰੰਪ ਨੇ ਮੈਲੋਨੀ ਨੂੰ ਭਾਸ਼ਣ ਦੇ ਵਿਚਕਾਰ ਸੰਬੋਧਨ ਕਰਦੇ ਹੋਏ ਕਿਹਾ ਕਿ ਮੈਨੂੰ ਇਹ ਕਹਿਣ ਦੀ ਇਜਾਜ਼ਤ ਨਹੀਂ ਹੈ, ਕਿਉਂਕਿ ਆਮ ਤੌਰ ਦੇ ਉੱਤੇ ਜੇ ਤੁਸੀਂ ਅਜਿਹਾ ਕਹਿੰਦੇ ਹੋ ਤਾਂ ਇਹ ਤੁਹਾਡੇ ਰਾਜਨੀਤਿਕ ਕਰੀਅਰ ਦਾ ਅੰਤ ਹੈ, ਪਰ ਮੈਂ ਕਹਾਂਗਾ ਕਿ ਉਹ ਇੱਕ ਸੁੰਦਰ ਨੌਜਵਾਨ ਔਰਤ ਹੈ। ਉਹਨਾਂ ਨੇ ਅੱਗੇ ਕਿਹਾ ਹੈਗਾ ਕਿ ਜੇ ਤੁਸੀਂ ਅਮਰੀਕਾ ਦੇ ਵਿੱਚ ਕਿਸੇ ਵੀ ਔਰਤ ਦਾ ਵਰਣਨ ਕਰਨ ਦੇ ਲਈ ਸੁੰਦਰ ਸ਼ਬਦ ਦੀ ਵਰਤੋਂ ਕਰਦੇ ਹੋ ਤਾਂ ਆਪਣੇ ਰਾਜਨੀਤਿਕ ਕਰੀਅਰ ਨੂੰ ਖਤਮ ਸਮਝੋ, ਪਰ ਮੈਂ ਇੱਕ ਮੌਕਾ ਲਵਾਂਗਾ। ਅਮਰੀਕੀ ਰਾਸ਼ਟਰਪਤੀ ਫਿਰ ਮੈਲੋਨੀ ਵੱਲ ਮੁੜ ਗਏ ਅਤੇ ਕਿਹਾ, ਤੁਹਾਨੂੰ ਸੁੰਦਰ ਕਹਾਉਣ ਦੇ ਉੱਤੇ ਕੋਈ ਜੋ ਕਿ ਇਤਰਾਜ਼ ਨਹੀਂ ਹੈ ਤੇ ਨਾ ਹੀ ਹੈ, ਕਿਉਂਕਿ ਤੁਸੀਂ ਹੋ ਸੁੰਦਰ। ਮੈਲੋਨੀ ਇਸ ਦੇ ਉੱਤੇ ਮੁਸਕਰਾਈ। ਮੈਲੋਨੀ ਨੂੰ ਸੁੰਦਰ ਕਹਿਣ ਤੋਂ ਬਾਅਦ ਟਰੰਪ ਨੇ ਆਪਣੀ ਪ੍ਰਸ਼ੰਸਾ ਜਾਰੀ ਰੱਖਦੇ ਹੋਏ ਕਿਹਾ ਕਿ ਇਟਲੀ ਦੇ ਵਿੱਚ ਉਸ ਦਾ ਬਹੁਤ ਸਤਿਕਾਰ ਕੀਤਾ ਜਾਂਦਾ ਹੈ, ਉਹ ਇੱਕ ਬਹੁਤ ਸਫਲ ਨੇਤਾ ਹੈ। ਤਾਂ ਟਰੰਪ ਦੇ ਵੱਲੋਂ ਮੈਲੋਨੀ ਦੀ ਪ੍ਰਸ਼ੰਸਾ ਕਰਨ ਦਾ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਿਹਾ। ਉਹ ਵੀਡੀਓ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ। ਇਸ ਬਾਰੇ ਮੈਲੋਨੀ ਬਾਰੇ ਟਰੰਪ ਦੀਆਂ ਟਿੱਪਣੀਆਂ ਤੋਂ ਯੂਜ਼ਰਸ ਨਾਰਾਜ਼ ਨੇ। ਉਹਨਾਂ ਦਾ ਕਹਿਣਾ ਹੈਗਾ ਕਿ ਇੱਕ ਅਮਰੀਕੀ ਰਾਸ਼ਟਰਪਤੀ ਦੇ ਲਈ ਅਜਿਹੇ ਸੰਵੇਦਨਸ਼ੀਲ ਮੁੱਦੇ ਦੇ ਉੱਤੇ ਇੱਕ ਮੀਟਿੰਗ ਦੇ ਦੌਰਾਨ ਇੱਕ ਮਹਿਲਾ ਰਾਜਮੁਖੀ ਦੇ ਨਾਲ ਇਸ ਤਰ੍ਹਾਂ ਦੇ ਲਹਿਜ਼ੇ ਦੇ ਵਿੱਚ ਗੱਲ ਕਰਨਾ ਸ਼ੋਭਾ ਨਹੀਂ ਦਿੰਦਾ। ਹਾਲਾਂਕਿ ਤੁਹਾਡਾ ਇਸ ਬਾਰੇ ਕੀ ਵਿਚਾਰ ਹੈਗਾ? ਤੁਹਾਡਾ ਵਿਚਾਰ ਵੀ ਬੇਹੱਦ ਅਹਿਮ ਹੈਗਾ। ਕਮੈਂਟ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਪਰ ਇਹ ਗੱਲ ਤੁਹਾਨੂੰ ਦੱਸ ਦਈਏ ਕਿ ਇੱਕ ਮੁੱਦਾ ਬਣ ਚੁੱਕਿਆ ਹੈਗਾ ਕਿ ਇਟਲੀ ਆਈ PM ਮੈਲੋਨੀ ਦੀ ਖੂਬਸੂਰਤੀ ਦੇ ਜਿਹੜੇ ਕਿ ਦੀਵਾਨੇ ਹੋਏ ਨੇ। ਹਾਲਾਂਕਿ ਇਸ ਦੇ ਪਿੱਛੇ ਕੋਈ ਵੀ ਅਧਿਕਾਰਤ ਪੁਸ਼ਟੀ ਨਹੀਂ ਹੈ। ਇੱਕ ਸੰਮੇਲਨ ਦੇ ਦੌਰਾਨ ਟਰੰਪ ਦੇ ਵੱਲੋਂ ਜੋ ਕਿ ਕਹਿ ਸਕਦੇ ਹਾਂ ਇੱਕ ਤਾਰੀਫ ਕੀਤੀ ਗਈ ਹੈ, ਪਰ ਉਸ ਤਾਰੀਫ ਨੇ ਜੋ ਕਿ ਕਾਫੀ ਚਰਚਾ ਦਾ ਵਿਸ਼ਾ ਬਣਾ ਦਿੱਤਾ ਹੈ।
We have a woman, a young woman who's, uh, I'm not allowed to say it 'cause usually it's the end of your political career if you say it. She's a beautiful young woman. Now, if you use the word beautiful in the United States about a woman, that's the end of your political career, but I'll take my chances. Where is she? There she is. You don't mind being called beautiful, right? 'Cause you are. Thank you very much for coming. We appreciate it.